ਆਹ ਵੀਡੀਓ ਪੰਜਾਬ ਤੋਂ ਆ, ਪਿੰਡ ਮਾਨਵਚਾਹਲ ਤਰਨਤਾਰਨ ਦੀ ਘਟਨਾ ਆ। ਇਹ 26 ਦਸੰਬਰ ਨੂੰ ਬੀਤੀ ਆ, ਜਿੱਥੇ ਕਿ ਅੱਠ ਚੋਰ ਘਰ ਦੀ ਕੰਧ ਟੱਪ ਕੇ ਘਰ ਦੇ ਵਿੱਚ ਐਂਟਰ ਹੁੰਦੇ ਨੇ। ਜਦੋਂ ਖੜਕਾ ਹੁੰਦਾ ਤੇ ਘਰ ਦਾ ਮੈਂਬਰ ਘਰ ਤੋਂ ਬਾਹਰ ਆ ਜਾਂਦਾ, ਕਿਉਂਕਿ ਉਹ ਰਾਤ ਦੇ 1:30 ਵਜੇ ਦਾ ਟਾਈਮ ਹੁੰਦਾ ਆ ਤੇ ਥੋੜ੍ਹਾ ਜਿਹਾ ਉਨੀਂਦਰੇ ਵਿੱਚ ਹੁੰਦਾ, ਤੇ ਉਸ ਨੂੰ ਉਦੋਂ ਪਤਾ ਲੱਗਦਾ ਜਦੋਂ ਘੇਰਾ ਪਾ ਕੇ ਉਸ ਨੂੰ ਪਿਸਤੌਲ ਜਿਹੜਾ ਆ ਲਗਾ ਲੈਂਦੇ ਨੇ ਤੇ ਲੁੱਟ ਖੋਹ ਕਰਕੇ ਬੜੀ ਆਸਾਨੀ ਦੇ ਨਾਲ ਚੋਰ ਜਿਹੜੇ ਆ ਕਿ ਚੱਲ ਜਾਂਦੇ ਨੇ। ਇਸ ਵੀਡੀਓ ਨੂੰ ਆਪਣੇ ਪਰਿਵਾਰ ਦੇ ਨਾਲ ਜ਼ਰੂਰ ਸ਼ੇਅਰ ਕਰਿਓ। ਪੰਜਾਬ ਇੰਡੀਆ ਦੇ ਵਿੱਚ ਜਿਹੜੇ ਰਹਿੰਦੇ ਨੇ, ਜਿਹੜੇ ਇਕੱਲੇ ਰਹਿੰਦੇ ਨੇ, ਤੁਹਾਡੇ ਰਿਸ਼ਤੇਦਾਰ, ਤੁਹਾਡੇ ਮਾਂ-ਪਿਓ, ਤਾਂ ਜੋ ਜਦੋਂ ਵੀ ਰਾਤ ਨੂੰ ਉਹ ਘਰ ਤੋਂ ਬਾਹਰ ਖੜਕਾ ਸੁਣਨ ਆਪਣੇ ਵਿਹੜੇ ਦੇ ਵਿੱਚ, ਤਾਂ ਥੋੜ੍ਹਾ ਜਿਹਾ ਚੁਕੰਨੇ ਹੋ ਕੇ ਆਪਣੇ ਘਰ ਦਾ ਦਰਵਾਜ਼ਾ ਖੋਲ੍ਹਣ, ਇਹ ਦੇਖਣ ਵੀ ਭਾਈ ਕੋਈ ਚੋਰ ਤਾਂ ਨਹੀਂ ਹੈਗਾ। ਅੱਵਲ ਤਾਂ ਖੋਲ੍ਹਣ ਦੀ ਲੋੜ ਨਹੀਂ ਹੈਗੀ। ਜੋ ਆ ਵਾਰਦਾਤ ਹੋਈ ਹੈ, ਤੁਸੀਂ ਆਪਣੇ ਅੱਖੀਂ ਦੇਖ ਲਓ ਇਸ ਵੀਡੀਓ ਨੂੰ। 4 ਮਿੰਟ ਦੀ ਇਹ ਵੀਡੀਓ ਆ ਤੇ ਸ਼ੇਅਰ ਜ਼ਰੂਰ ਕਰਿਓ ਸਾਰੇ ਪਾਸੇ।
ਉਹ ਬੰਨੇ ਆ।
ਉਹ ਬੰਨੇ ਆਣ ਕੇ ਫੇਰ ਕੰਧ ਟੱਪਣੀ ਆਵੇ। ਹਾਂਜੀ।
ਓਕੇ। ਹਾਂ, ਭੈਣ ਚੋਦ। ਹੈ ਕੁੜੀ ਆ, ਇੱਕ ਨਹੀਂ, ਦੋ ਨਹੀਂ।
ਤਗੜਾ ਖੇਡਿਆ, ਤਗੜਾ ਗਰੁੱਪ।
ਹਾਂਜੀ।
ਦੇ ਵਿੱਚ।
ਦਾਤਰ, ਹਾਂਜੀ, ਆਹੋ, ਦਾਤਰ।
ਇਹ ਪੂਰੇ ਗਲਵਸ ਪਾਏ ਹੋਣੇ, ਫਿੰਗਰ ਫੁੰਗਰ ਵੀ ਨਹੀਂ ਹੋਈ ਹੋਣੀ। ਉਹ ਦੋ ਹੋ ਗਏ ਇੱਥੇ।
ਕਈ ਆ, ਅੱਠ ਜਣੇ, ਅੱਠ ਦੇ ਅੱਠ ਹੀ ਤਾਂ ਚੜ੍ਹਨੇ ਆ।
ਅੱਛਾ।
ਭੱਜ ਗਏ, ਕਿੱਦਾਂ ਗਏ, ਵੇਖੋ ਉਧਰ, ਉਧਰ। ਅੱਛਾ। ਕੋਈ ਆਇਆ ਇਹਨਾਂ ਨੂੰ, ਵੇਖ ਲਓ ਕਿ ਡਿੱਗ ਪਾਂਗੇ ਜਾਂ ਨਾ ਡਿੱਗ ਪਾਂਗੇ। ਮੁੜ ਕੇ ਇਹਨਾਂ ਆਣ ਕੇ ਬੂਹਾ ਖੜਕਾਉਣਾ, ਫੇਰ ਹੀ ਮੈਂ ਇੱਥੇ ਬਾਹਰ ਨਿਕਲਣਾ ਤੇ ਫੇਰ ਇਹਨਾਂ ਕਾਬੂ ਕਰ ਲੈਣਾ।
ਵਾਹਿਗੁਰੂ ਤੇਰਾ ਸ਼ੁਕਰ ਹੈ ਮਾਲਕਾ।
ਉਤਰਿਆ। ਆ ਵੇਖਿਆ।
ਆਹ ਤਾਂ ਭੈਣ ਚੋਦ ਐਂ ਇੱਕ ਜਾਪਦੀ ਹੈ ਜਿਵੇਂ ਲੇਡੀਜ਼ ਹੁੰਦੀ ਆ। ਆਹ ਜਿਹੜਾ ਅੱਗੇ ਅੱਗੇ ਆਉਂਦਾ।
ਆ ਮੈਂ ਇੱਥੇ ਆ ਗਿਆ, ਜਦੋਂ ਬੂਹਾ ਖੋਲ੍ਹਿਆ ਤਾਂ ਉਹ ਅੱਗੇ ਗੱਡੀ ਦੇ ਲਾਗੇ ਬੈਠਾ ਪਿਸਤੌਲ ਲੈ ਕੇ।
ਹੈਂ?
ਆ ਵੇਖ ਲਓ ਨਾ, ਪਿਸਤੌਲ ਤਾਣ ਲਿਆ ਉਹਨੇ।
ਤੁਸੀਂ ਪਿੱਛੇ ਵੀ ਨਹੀਂ ਹੋਏ ਨਾ
ਉੱਥੇ? ਪਿੱਛੇ ਨਹੀਂ, ਉਹਨੇ ਮੇਰੇ ਤਾਂ ਵੇਖ ਲਿਆ ਉਹਨੇ ਵੀ ਉਹਦੇ ਹੱਥ 'ਚ ਪਿਸਤੌਲ ਹੈ, ਜਾਂ ਪਿੱਛੇ ਹੁੰਦਾ ਤਾਂ ਪਿੱਛੋਂ ਗੋਲੀ ਨਾ ਮਾਰਦਾ।
ਉਹੀ ਗੱਲ।
ਆ ਵੇਖ।
ਨਹੀਂ, ਮੇਰੀ ਗੱਲ ਸੁਣੋ, ਆਹ ਵੇਖਿਓ ਇੱਕ ਬੜਾ ਥੋੜ੍ਹਾ ਜਿਹਾ ਗੌਰ ਨਾਲ।
ਹਾਂਜੀ, ਹਾਂ।
ਐਂ ਲੱਗਦਾ ਜਿਵੇਂ ਇੱਕ ਲੇਡੀਜ਼ ਹੁੰਦੀ ਹੈ ਜਿਹੜੀ ਅੱਗੇ ਅੱਗੇ ਆਉਂਦੀ ਆ।
ਲਾਲ ਟੀ-ਸ਼ਰਟ।
ਆਹ ਵੇਖਿਓ, ਆਹ ਰਣਜੀਤ ਸਿੰਘ, ਆਹ ਜਿਹੜੀ ਲਾਲ ਟੀ-ਸ਼ਰਟ ਵਾਲੀ ਆ।
ਜਿਹੜਾ ਕੁੜੀ ਲੱਗਦੀ ਆ। ਆ ਵੇਖੋ, ਉਹਨੂੰ ਹੱਥ ਕਰਨਾ ਇਹਨੇ ਇੱਧਰ ਨੂੰ ਘਰ ਵਾਲੇ।
ਮੈਂ ਉਹ ਕਹਿੰਦਾ, ਆ ਵੇਖ। ਤੇ ਮੈਂ ਨਾ ਕਿਤੇ ਇਹ ਵੇਖ ਵੀ ਕੱਦ ਕਾਠ ਚ ਪਛਾਣ ਵੀ ਜਿਹੜੀਆਂ ਚਾਰ ਆਈਆਂ ਸੀ, ਉਹਨਾਂ ਚ ਕੋਈ ਏਦਾਂ।
ਕਿੰਨੇ ਕੁ ਜਾਣੇ ਆ?
ਅੱਠ ਜਣੇ ਆ।
ਆ ਕੁੜੀ ਆ, ਕੱਛਾ ਹੀ ਪਾਈ ਫਿਰਦਾ।
ਆ ਵੇਖਿਓ ਹੁਣ ਇੰਨਾ ਕਰਕੇ ਹੁਣ ਅੰਦਰ ਜਾਣੀ ਵੜੇ ਆ ਸਾਰਾ ਕੁਝ ਤੇ 26-27 ਮਿੰਟ ਰਹਿਣਾ ਇਹਨਾਂ ਅੰਦਰ ਹੀ। ਹਾਂਜੀ, ਹਾਂਜੀ, ਇੱਥੇ।
ਆ ਹੁਣ ਚੱਲੇ ਨਾਲ ਜੀ, ਇੱਕ ਮਿੰਟ।
ਉਹੀ ਮੈਂ ਕੁੜੀ ਜਿਹਾ ਵਾ ਨਹੀਂ
ਆ ਨੈਪਕਿਨ ਪਏ ਸੀ ਬਾਹਰ, ਉੱਥੇ ਰੋਟੀ ਖਾਧੀ, ਉੱਥੇ ਹੀ ਪਏ।
ਕੁੜੀ ਜਿਹਾ ਕਿਦਾਂ
ਅੱਛਾ, ਖਿਲਾਰ ਤੇ
ਆਹੋ ਆਹੋ।
ਖੇਡਣ ਡਿਆ।
ਆਹੋ, ਵੇਖੋ ਕਰਦਾ ਵੇਖੋ।
ਪੂਰੇ ਬੇਖੌਫ ਆ ਗਏ।
ਹੈ ਕੋਈ ਫਿਕਰ।
ਪੂਰੇ ਪੂਰੇ ਹੋਏ।
ਤੇ ਉਹ ਨਹੀਂ ਵੇਖਣ ਡਿਆ ਵੀ ਗੱਡੀ ਦੇ ਵਿੱਚ ਸਮਾਨ ਸਮੂਨ ਕੋਈ ਪਿਆ ਹੋਵੇ ਤਾਂ ਕੱਢ ਲਾਂ।
ਆਹੋ।
ਆਹੋ ਆਹੋ।
ਕੱਛੇ ਪਾਏ ਕੁੜੀ ਹਵਾ ਕਦੇ ਮੈਂ ਪੋਹ ਦਾ ਮਹੀਨਾ ਇਹਨਾਂ ਨੂੰ ਥੋੜਾ ਆ।
ਤੇ ਆ ਵੇਖੋ ਹੁਣ ਚੱਲੇ ਆ ਸਾਰੇ ਨੇ, ਫਿਰ ਇਹਨਾਂ ਗਰਿੱਲ ਬਾਹਰੋਂ ਬੰਦ ਕਰ ਦੇਣੀ ਜਾਣ ਲੱਗਾ।
ਅੱਛਾ, ਉਹ ਮਾਲ ਪਾ ਲਿਆ ਉਹ ਚ।
ਹਾਂ, ਸਾਰੇ ਉਹ ਨੰਗੇ ਪਏ।
ਆ ਸਾਰਾ ਕੁਝ ਪਾ ਲਿਆ ਕਿ ਆਵੇ ਇੱਥੇ ਵੇਖੋ ਮਗਰ ਗਾੜੀ ਬੱਧੀ ਆ।
ਅੱਛਾ।
ਤੇ ਆਹ ਪਿਸਤੌਲ ਫੜਿਆ ਆਪਣੇ
ਅੱਛਾ।
ਹੂੰ
ਵਾਲਾ ਵਾ, ਇਹਨੇ ਲੱਕ ਨੂੰ ਲਾ ਲਿਆ, ਇਹਨੇ ਹੱਥ 'ਚ ਫੜਿਆ।
ਹੂੰ।
ਇਹ ਨਕਲੀ ਨਹੀਂ, ਅਸਲੀ ਪਿਸਤੌਲ ਆ ਇਹਦੇ ਕੋਲ।
ਓਰੀਜਨਲ ਆ, ਰਿਵਾਲਵਰ ਆ।
ਤੇ ਹਾਂਜੀ, ਰਿਵਾਲਵਰ।
ਚਾਚਾ, ਜਦੋਂ ਉਹਨੇ ਕੁੰਡੀ ਲਾਈ ਆ ਉਦੋਂ ਅੰਦਰ ਹਾਂ?
ਅੰਦਰ ਹੀ ਉੱਤ।
ਆਹੋ, ਤੇ ਉਦੋਂ ਨਹੀਂ ਵੇਲਾ ਤੇਰੀ ਮੱਤ ਨੇ ਕੰਮ ਕੀਤਾ ਉੱਤੇ ਚੜਨ ਦਾ।
ਕੀ ਕਰਦੇ ਉਦੋਂ?
ਉਹ ਕੋਈ ਨਹੀਂ
ਪਰ ਇਹ ਕੁੜੀ ਇਹ ਤੈਨੂੰ ਇਹ ਵੀ ਡਰ ਹੀ ਆਉਂਦੀ ਤੇ ਨਾ ਉੱਤੇ ਬੈਠਾ ਹੋਵੇ ਕੋਈ।
ਹਿੰਮਤ ਨਹੀਂ ਹੁਣ ਪੈਂਦੀ ਕੋਈ ਗੀਤਾ ਕਿੰਨੇ
ਨਹੀਂ ਬਹੂ।
ਜਦੋਂ
ਉੱਤੇ ਕੌਣ ਹੋਊਗਾ?
ਭੈਣ ਦੀ ਆ ਤੇ ਐ ਜਿਸ ਤਰ੍ਹਾਂ ਵੀ ਗੱਡੀ ਮੰਗ ਕੇ ਲੈ ਕੇ ਚੱਲੇ ਵੀ ਸਾਨੂੰ ਚਾਹੀਦੀ ਆ।
ਉੱਤੋਂ ਦੀ ਉਤਰੇ ਆ, ਮੈਂ ਵੇਖੇ ਉੱਤੋਂ ਉਤਰਦੇ। ਆਹੋ, ਉੱਤੋਂ ਉਤਰਦੇ ਵੇਖੇ ਤੇ ਮੈਂ ਕਿਹਾ ਕੀ ਤਾਂ ਉੱਤੇ ਨਹੀਂ ਕੋਈ ਬੈਠੇ ਉੱਤੇ ਦੋਵੇਂ ਨੇ।
ਆਹੋ, ਤੇ ਉਹ ਆਖਣਾ ਸੀ ਮਗਰੋਂ ਉਤਰਾਂਗੇ।
ਆਹੋ।
ਜਿਹੜੀ ਗੱਡੀ ਤੁਹਾਨੂੰ ਆਖਿਆ ਵੀ ਛੱਡ ਜਾਂਗੇ, ਉਹ ਇੱਥੇ ਅੰਦਰ ਹੀ ਆਖਦਾ ਸੀਗਾ।
ਗੱਡੀ ਨਹੀਂ ਆਖਿਆ, ਅੱਗੇ ਆਖਿਆ ਵੀ ਫੋਨ ਤੁਹਾਨੂੰ ਗੱਡੀ ਦੇ ਉੱਤੇ ਰੱਖ ਦਿੰਦੇ ਅਸੀਂ।
ਅੱਛਾ।
ਫੋਨ ਆਖਿਆ ਗੱਡੀ ਦੇ ਉੱਤੇ ਰੱਖ ਦਿੰਦੇ ਆ।
ਅੱਛਾ।
ਵੀ ਕਰਨਾ ਕਦੇ ਆਪਣੀ ਵੱਲੋਂ।
ਵੇਖੋ ਆਵੇ ਹੁਣ ਆ ਕੇ ਵੇਖਿਓ। ਉਧਰ ਸੁਖਮਨ ਡਿਆ ਨਾ ਰੌਲਾ ਪਾਉਣ, ਤਾਂ ਆਵੇ ਸੁਖਮਨ ਗਿਆ ਅੰਦਰ, ਬੂਹਾ 'ਚ ਮਾਰਿਆ ਨਾ।
ਹੂੰ।
ਤਾਂ ਆਵੇ ਉਹ ਦਾਤਰ ਮਾਰਦਾ ਤੇ ਬੂਹੇ ਨੂੰ ਵੇਖਿਆ ਆਵੇ ਉਹਨੂੰ, ਉਹਨਾਂ ਇੱਟੇ ਮਾਰੇ ਗਾੜੀਆਂ ਉਧਰੋਂ।
ਅੱਛਾ।
ਆਹੋ, ਆਵੇ ਆ ਵੇਖਿਆ, ਆਵੇ ਇੱਧਰ ਆਵੇ, ਵੇਖ ਲਓ ਬੰਨ ਕੇ ਨਿਕਲਿਆ।
ਸੁਖਮਨ ਕਿਹੜਾ
ਆਵੇ ਜਾਂਦੇ ਸਾਰੇ, ਆਵੇ ਆਹ ਵੇਖ ਲਓ।
ਅੱਛਾ, ਉਹ ਮੁੰਡਾ ਜਿਹੜਾ ਪਰਲਾ ਵਾ।
ਇਹ ਸਾਰੇ ਨਹੀਂ ਆ, ਵੇਖਿਓ ਉਹਨਾਂ ਨੂੰ।
ਆ ਜੀ? ਇੱਕ ਮਿੰਟ, ਇੱਕ ਮਿੰਟ, ਇਹਦੀ ਫੋਟੋ ਲੈਣੀ। ਇੱਕ ਮਿੰਟ, ਇੱਕ ਮਿੰਟ, ਇਹਦੀ ਫੋਟੋ ਬੜੀ ਸਾਫ਼ ਜੇ।
ਆਹ ਆਹ ਆਹ।
ਇੱਕ ਮਿੰਟ, ਇੱਕ ਮਿੰਟ, ਵਾਹ, ਰੁਕੋ।
ਪਿੱਛੇ ਕਰਾਂ ਫਿਰ।
ਹਾਂ, ਇੱਕ ਮਿੰਟ, ਇਹੋ ਚੀਜ਼ ਤੋਂ ਆਪਾਂ
ਆਹ ਰੁਕੋ ਮੁੰਡਾ ਥੋੜਾ ਪੈ ਜਾਓ 2 ਮਿੰਟ। ਅੱਛਾ, ਮੋਟਰਸਾਈਕਲ ਹੋਇਆ ਕਾਰ।
ਵੇਖਦੇ ਰਹੋ ਗੌਰ ਨਾਲ ਕੀ ਕਰਦੇ ਕੀ ਆ।
ਉਹ ਉੱਥੇ ਜਿੱਥੇ ਨੀਵੇਂ ਦੇ ਥਾਂ ਤੇ ਭਰਾ
ਲਾਈਟ ਪੈਣ ਦੀ ਨਾ ਗੱਡੀ।
ਨਹੀਂ, ਇੱਥੇ ਸਾਰੇ ਗੱਡੀ 'ਚ ਬਹਿੰਦੇ ਆ।
ਹਾਂਜੀ, ਇੱਥੋਂ ਤਾਂ ਬਹਿੰਦੇ ਆ ਇੱਕ ਨਾ, ਆ ਵੇਖੋ।
ਇਹ ਮੋਟਰਸਾਈਕਲ ਉਹਨਾਂ ਦਾ ਕਿਹੜਾ ਆਪਣਾ ਹੁੰਦਾ।
ਆਹ ਵੇਖੋ ਮੋਟਰਸਾਈਕਲ ਲੱਗਾ, ਆਹ ਮੋਟਰਸਾਈਕਲ ਜਿਹਾ ਇੱਥੇ ਵੇਖੋ, ਜਦੋਂ ਗੱਡੀ ਦੀ ਲਾਈਟ ਵੱਜੀ ਉਦੋਂ ਵੇਖੋ ਮੋਟਰਸਾਈਕਲ।
ਗੱਲ ਇਹਨਾਂ ਮੋਟਰਸਾਈਕਲ ਉਹਨਾਂ ਦਾ ਕਿਹੜਾ ਆਪਣਾ ਹੁੰਦਾ, ਉਹ ਮੁੜ ਕੇ ਬਾਅਦ ਚ ਵੀ
ਹਾਂਜੀ।
ਉਹ ਖੜਿਆ ਕਿ ਨਹੀਂ?
ਇਹ ਲੈ ਗਏ ਉਹਦੇ ਇੱਕ ਮਿੰਟ, ਆਹ ਵੇਖੋ, ਇਹ ਆਹ ਵੇਖੋ ਕਲੀਅਰ ਦੀਦਾ ਨਾ।
ਹੂੰ।
ਮੁੜ ਕੇ ਜਾ ਕੇ ਗੱਡੀ ਦੀਆਂ ਮਗਰਲੀਆਂ ਜਦੋਂ ਇਹਨੇ ਬ੍ਰੇਕ ਮਾਰੀ, ਲਾਈਟਾਂ ਜਗਣੀਆਂ ਗਾਂਹ ਜਾ ਕੇ ਨੇ। ਉੱਥੇ ਬੰਦਾ ਖੜੋਤਾ ਉਹਦੇ ਤੇ ਮੋਟਰਸਾਈਕਲ ਦੇ ਉੱਤੇ ਹੀ।
ਹੂੰ, ਨਾ ਨਾ,
ਇਹ ਆਹ ਵੇਖੋ, ਇਹ ਆਹ ਵੇਖ ਲਓ ਸਾਹਮਣੇ, ਆਹ ਵੇਖੋ ਸਾਹਮਣੇ।
ਉਹ ਪਰਲੇ ਬੰਨੇ ਨੀ ਕਾਲਾ ਜਿਹਾ।
ਹਾਂਜੀ ਹਾਂਜੀ, ਤੇ ਆਹ ਵੇਖਿਓ, ਵੇਖਿਓ ਨਾ, ਉਹ ਬ੍ਰੇਕ
ਇਹਦਾ ਮਾਰ।
ਹਾਂ।
ਮਾਰਦੇ ਇਹ ਆਹ ਬ੍ਰੇਕ ਮਾਰੀ ਨਾ ਜਾ ਕੇ ਉਹ ਉਤਰਿਆ, ਉਹ ਵੇਖ ਲਓ, ਆਹ ਮੋਟਰਸਾਈਕਲ ਉੱਤੇ।
ਹੂੰ।
ਮੈਂ ਤੇਰਾ ਬੰਦਾ ਪਹਿਲਾਂ ਵੀ ਹੈਗਾ।